ਸਤਿ ਸ਼੍ਰੀ ਅਕਾਲ ਦੋਸਤੋ, ਆਓ ਪੜ੍ਹਦੇ ਹਾਂ ਸਾਹਿਤ ਦੇ ਆਧੁਨਿਕ ਰੂਪ ਡਾਇਰੀ ਬਾਰੇ। ਡਾਇਰੀ ਕਿਸ ਨੂੰ ਆਖਦੇ ਹਨ? ਇਸ ਦੀ ਪ੍ਰਕਿਰਤੀ ਦਾ ਵਿਵੇਚਨ ਵੀ ਕਰੋ ਜਾਂ ਡਾਇਰੀ ਦੀਆਂ ਪਰਿਭਾਸ਼ਾਵਾਂ ਦਿੰਦੇ ਹੋਏ ਇਸ ਦੀ ਪ੍ਰਕਿਰਤੀ ਵਿੱਚ ਕੀ ਕੀ ਸ਼ਾਮਲ ਹੈ, ਦੱਸੋ। ਉੱਤਰ, ਭੂਮਿਕਾ। ਡਾਇਰੀ ਅਨੁਭਵ ਕੀਤੀਆਂ ਗਈਆਂ ਘਟਨਾਵਾਂ ਦਾ ਤਿਥੀਵਾਰ ਤੇ ਬਿਉਰੇਵਾਰ ਵਰਣਨ ਹੁੰਦਾ ਹੈ। ਕਿਸੇ ਲੇਖਕ ਦੀ ਸ਼ਖਸੀਅਤ ਨੂੰ ਪ੍ਰਸਤੁਤ ਕਰਨ ਦਾ ਸਭ ਤੋਂ ਵਧੀਆ ਅਤੇ ਪ੍ਰਮਾਣਿਕ ਆਧਾਰ ਡਾਇਰੀ ਹੈ। ਡਾਇਰੀ ਨੂੰ ਪ੍ਰਮਾਣਿਕ ਇਸ ਲਈ ਕਿਹਾ ਗਿਆ ਹੈ ਕਿਉਂਕਿ ਡਾਇਰੀ ਲੇਖਕ ਨੇ ਕੁਝ ਨਿੱਜੀ ਚੰਗੀਆਂ ਮਾੜੀਆਂ ਘਟਨਾਵਾਂ, ਭਾਵਾਂ ਅਤੇ ਵਿਚਾਰਾਂ ਉੱਤੇ ਪ੍ਰਸਤੁਤੀ ਕੀਤੀ ਹੁੰਦੀ ਹੈ। ਡਾਇਰੀ ਸ਼ਬਦ ਦਾ ਅਰਥ। ਡਾਇਰੀ ਸ਼ਬਦ ਅੰਗਰੇਜ਼ੀ ਭਾਸ਼ਾ ਤੋਂ ਪੰਜਾਬੀ ਅਤੇ ਹਿੰਦੀ ਭਾਸ਼ਾ ਦੇ ਵਿੱਚ ਆਇਆ ਹੈ। ਹਿੰਦੀ ਵਿੱਚ ਇਸ ਲਈ ਕਈ ਸਮਾਨਾਰਥਕ ਸ਼ਬਦ ਪ੍ਰਚਲਿਤ ਹਨ, ਜਿਵੇਂ ਦੈਨਿਕੀ, ਵਾਯੂਰੀ, ਵਾਸਰਿਕਾ। ਪੰਜਾਬੀ ਵਿੱਚ ਇਸ ਨੂੰ ਪੁਰਾਣੇ ਸਮਿਆਂ ਦੇ ਵਿੱਚ ਰੋਜ਼ਨਾਮਚਾ ਵੀ ਆਖਦੇ ਸਨ। ਅੰਗਰੇਜ਼ੀ ਵਿੱਚ ਇਸ ਲਈ a daily diary, a book to contain this ਅਤੇ ਡਾਇਸ ਆਦਿ ਦਾ ਵੀ ਪ੍ਰਯੋਗ ਕੀਤੇ ਜਾਂਦੇ ਹਨ। ਰਿਪੀਟ, ਹਿੰਦੀ ਦੇ ਵਿੱਚ ਡਾਇਰੀ ਵਾਸਤੇ ਜੋ ਪ੍ਰਚਲਿਤ ਸ਼ਬਦ ਨੇ ਉਹ ਨੇ ਦੈਨਿਕੀ, ਵਾਯੂਰੀ, ਵਾਸਰਿਕਾ। ਪੰਜਾਬੀ ਦੇ ਵਿੱਚ ਇਸ ਨੂੰ ਪੁਰਾਣੇ ਸਮਿਆਂ ਵਿੱਚ ਰੋਜ਼ਨਾਮਚਾ ਆਖਦੇ ਸਨ। ਅੰਗਰੇਜ਼ੀ ਵਿੱਚ ਇਸ ਦੇ ਲਈ a daily diary, a book to contain this ਅਤੇ ਡਾਇਸ ਆਦਿ ਵੀ ਪ੍ਰਯੋਗ ਕੀਤੇ ਜਾਂਦੇ ਹਨ। ਜਰਨਲ ਸ਼ਬਦ ਦੀ ਵਰਤੋਂ ਵੀ ਇਸ ਦੇ ਲਈ ਹੀ ਕੀਤੀ ਜਾਂਦੀ ਹੈ। ਡਾਇਰੀ ਦਾ ਸ਼ਬਦ ਲੈਟਿਨ ਦੇ ਸ਼ਬਦ ਡਾਇਸ ਤੋਂ ਬਣਿਆ ਹੈ, ਜੋ ਰੋਜ਼ਾਨਾ ਦਾ ਪ੍ਰਤੀਕ ਹੈ। ਅੰਗਰੇਜ਼ੀ ਦਾ ਡਾਇਰੀ ਸ਼ਬਦ ਲੈਟਿਨ ਦੇ ਸ਼ਬਦ ਡਾਇਸ ਤੋਂ ਬਣਿਆ ਹੈ, ਜੋ ਰੋਜ਼ਾਨਾ ਦਾ ਪ੍ਰਤੀਕ ਹੈ। ਡਾਇਰੀ ਦੀਆਂ ਪਰਿਭਾਸ਼ਾਵਾਂ। ਡਾਕਟਰ ਰਤਨ ਸਿੰਘ ਜੱਗੀ ਨੇ ਡਾਇਰੀ ਨੂੰ ਪਰਿਭਾਸ਼ਿਤ ਕਰਦਿਆਂ ਦੱਸਿਆ ਕਿ ਸਾਹਿਤਿਕ ਅਰਥਾਂ ਦੇ ਵਿੱਚ ਡਾਇਰੀ ਆਤਮ ਪ੍ਰਕਾਸ਼ ਸਾਹਿਤ ਦੀ ਇੱਕ ਵੰਨਗੀ ਹੈ, ਜਿਸ ਵਿੱਚ ਲੇਖਕ ਆਪਣੇ ਕਾਲ ਵਿੱਚ ਬੀਤਣ ਵਾਲੀਆਂ ਮਹੱਤਵਪੂਰਨ ਨਿੱਜੀ, ਸਾਹਿਤਿਕ, ਸਮਾਜਿਕ ਅਤੇ ਰਾਜਨੀਤਿਕ ਘਟਨਾਵਾਂ ਦਾ ਰਿਕਾਰਡ ਰੱਖਦਾ ਹੈ। ਡਾਇਰੀ ਦੇ ਅਧਿਐਨ ਦੁਆਰਾ ਲੇਖਕ ਘਟਨਾਵਾਂ ਪ੍ਰਤੀ ਆਪਣੇ ਪ੍ਰਤੀਕਰਮ ਪ੍ਰਗਟ ਕਰਦਾ ਹੈ।
ਹਿੰਦੀ ਦੇ ਪ੍ਰਸਿੱਧ ਵਿਦਵਾਨ ਡਾਕਟਰ ਹਰੀਮੋਹਨ ਦਾ ਵਿਚਾਰ ਹੈ ਕਿ ਡਾਇਰੀ ਇੱਕ ਅਜਿਹੀ ਵਰਣਨਾਤਮਕ ਵਾਰਤਕ ਵਿਧਾ ਹੈ ਜੋ ਆਪਣੀ ਪ੍ਰਕਿਰਤੀ ਵਿੱਚ ਜੀਵਨ ਨਾਲ ਸੰਬੰਧਿਤ ਹੁੰਦੀ ਹੈ। ਇਸ ਵਿੱਚ ਲੇਖਕ ਦੇ ਅਨੁਭਵ, ਉਸ ਦੇ ਆਲੇ ਦੁਆਲੇ ਵਾਪਰਨ ਵਾਲੀਆਂ ਘਟਨਾਵਾਂ, ਤਤਕਾਲੀ ਪ੍ਰਤੀਕਿਰਿਆਵਾਂ, ਵਿਚਾਰਾਂ, ਜੀਵਨ ਦਰਸ਼ਨ ਅਤੇ ਦ੍ਰਿਸ਼ਟੀਕੋਣ ਆਦਿ ਦਾ ਮਿਤੀਵਾਰ ਅੰਕਲਨ ਹੁੰਦਾ ਹੈ। ਇਹ ਲੇਖਕ ਦੇ ਜੀਵਨ ਖੇਤਰ ਦੀ ਸੰਵੇਦਨਾਤਮਕ ਪੇਸ਼ਕਾਰੀ ਹੈ, ਜਿਸ ਵਿੱਚ ਆਤਮ ਨਿਰੀਖਣ ਅਤੇ ਆਤਮ ਸੰਬੋਧਨ ਪ੍ਰਮੁੱਖ ਹੁੰਦਾ ਹੈ। ਡਾਇਰੀ ਦੀ ਪ੍ਰਕਿਰਤੀ। ਵਾਰਤਕ ਸਾਹਿਤ ਦੇ ਹੋਰ ਰੂਪਾਂ ਵਾਂਗ ਡਾਇਰੀ ਦੀ ਆਪਣੀ ਪ੍ਰਕਿਰਤੀ ਹੈ। ਇਸ ਰੂਪਾਕਾਰ ਦੀ ਪ੍ਰਕਿਰਤੀ ਨੂੰ ਅਸੀਂ ਨਿਮਨ ਅਨੁਸਾਰ ਵਿਚਾਰ ਸਕਦੇ ਹਾਂ। ਫਸਟ, ਨਿੱਜੀ ਜੀਵਨ ਦਾ ਚਿੱਤਰਨ। ਡਾਇਰੀ ਦੇ ਵਿੱਚ ਡਾਇਰੀਕਾਰ ਦੇ ਨਿੱਜੀ ਜੀਵਨ ਦਾ ਚਿੱਤਰਨ ਹੁੰਦਾ ਹੈ। ਡਾਇਰੀਕਾਰ ਇਸ ਵਿੱਚ ਆਪਣੇ ਜੀਵਨ ਦੀਆਂ ਨਿੱਜੀ ਘਟਨਾਵਾਂ ਦੀ ਪੇਸ਼ਕਾਰੀ ਕਰਦਾ ਹੈ। ਉਹ ਆਪਣੇ ਜੀਵਨ ਦੀਆਂ ਵੱਖ-ਵੱਖ ਸਥਿਤੀਆਂ, ਮੇਲ-ਜੋਲ, ਆਲੇ-ਦੁਆਲੇ ਦੀ ਸਮਾਜਿਕ, ਰਾਜਨੀਤਿਕ, ਧਾਰਮਿਕ, ਸੱਭਿਆਚਾਰਕ ਅਤੇ ਸਾਹਿਤਿਕ ਹਲਚਲ ਨੂੰ ਜਿਹੋ ਜਿਹੀ ਵੇਖਦਾ ਹੈ ਅਤੇ ਭੋਗਦਾ ਹੈ, ਉਹ ਉਸ ਸੰਬੰਧੀ ਇੱਕ ਦ੍ਰਿਸ਼ਟੀਕੋਣ ਬਣਾਉਂਦਾ ਹੈ ਅਤੇ ਉਹ ਨਜ਼ਰੀਆ ਆਪਣੀ ਡਾਇਰੀ ਦੇ ਰੂਪ ਦੇ ਵਿੱਚ ਲਿਖ ਦਿੰਦਾ ਹੈ। ਇਹੋ ਹੀ ਕਾਰਨ ਹੈ ਕਿ ਡਾਇਰੀ ਵਿੱਚ ਡਾਇਰੀਕਰਤਾ ਦਾ ਨਿੱਜ ਛੁਪਿਆ ਹੁੰਦਾ ਹੈ। ਵਿਭਿੰਨਤਾ। ਡਾਇਰੀ ਦੀ ਪ੍ਰਕਿਰਤੀ ਦਾ ਅਗਲਾ ਪੱਖ ਵਿਭਿੰਨਤਾ ਹੈ। ਇਸ ਵਿੱਚ ਬਹੁਤ ਸਾਰੇ ਵਿਸ਼ਿਆਂ 'ਤੇ ਲਿਖਿਆ ਜਾ ਸਕਦਾ ਹੈ। ਇਹ ਵਿਸ਼ੇ ਨਿਰੋਲ ਨਿੱਜ ਨਾਲ ਵੀ ਸੰਬੰਧਿਤ ਹੋ ਸਕਦੇ ਹਨ ਅਤੇ ਚਲੰਤ ਜੀਵਨ ਦੀਆਂ ਲਹਿਰਾਂ, ਰਾਜਨੀਤਿਕ ਗਤੀਵਿਧੀਆਂ, ਸਮਾਜਿਕ ਉਤਰਾਵਾਂ ਚੜ੍ਹਾਵਾਂ, ਆਰਥਿਕ ਮਸਲਿਆਂ, ਸਾਹਿਤਿਕ ਅਤੇ ਕਲਾਤਮਕ ਵਿਧੀਆਂ ਬਾਰੇ ਵੀ ਹੋ ਸਕਦੇ ਹਨ। ਨੈਕਸਟ ਪੁਆਇੰਟ ਹੈ ਜੀਵਨ ਦਾ ਮੁਲਾਂਕਣ। ਡਾਇਰੀ ਜੀਵਨ ਦਾ ਮੁਲਾਂਕਣ ਵੀ ਕਰਦੀ ਹੈ। ਡਾਇਰੀ ਵਿੱਚ ਡਾਇਰੀਕਰਤਾ ਵਧੇਰੇ ਕਰਕੇ ਸੱਚ ਦੇ ਨੇੜੇ ਰਹਿੰਦਾ ਹੈ। ਇਸ ਲਈ ਇਸ ਵਿੱਚ ਉਹ ਜੀਵਨ ਦੇ ਚੰਗੇ ਪੱਖਾਂ ਅਤੇ ਮਾੜੇ ਪੱਖਾਂ ਦੋਵਾਂ ਨੂੰ ਦਰਜ ਕਰਦਾ ਹੈ। ਕਲਾਤਮਕ ਵਿਧੀਆਂ ਦੀ ਕਮੀ। ਡਾਇਰੀ ਵਿੱਚ ਕਲਾਤਮਕ ਵਿਧੀਆਂ ਦੀ ਕਮੀ ਹੈ ਕਿਉਂਕਿ ਡਾਇਰੀ ਨਿੱਜੀ ਰਚਨਾ ਹੁੰਦੀ ਹੈ। ਡਾਇਰੀਕਾਰ ਵਿੱਚ ਇਹ ਰਚਨਾ ਪ੍ਰਕਾਸ਼ਿਤ ਕਰਨ ਦੇ ਮੰਤਵ ਨਾਲ ਨਹੀਂ ਲਿਖਦਾ। ਡਾਇਰੀਕਾਰ ਇਹ ਰਚਨਾ ਪ੍ਰਕਾਸ਼ਿਤ ਕਰਨ ਦੇ ਮੰਤਵ ਨਾਲ ਨਹੀਂ ਲਿਖਦਾ। ਇਸ ਵਿੱਚ ਨਿੱਜੀ ਵਿਚਾਰਾਂ ਦਾ ਹੜ੍ਹ ਸਮੋਇਆ ਹੋਇਆ ਹੁੰਦਾ ਹੈ। ਇਕਸਾਰਤਾ ਵੱਲੋਂ ਬੇਧਿਆਨੀ। ਇਕਸਾਰਤਾ ਵੱਲੋਂ ਬੇਧਿਆਨੀ ਡਾਇਰੀ ਦੀ ਪ੍ਰਕਿਰਤੀ ਦਾ ਇੱਕ ਮਹੱਤਵਪੂਰਨ ਹੋਰ ਪੱਖ ਹੈ। ਡਾਇਰੀ ਵਿੱਚ ਵਿਚਾਰਾਂ, ਘਟਨਾਵਾਂ ਦੀ ਪੇਸ਼ਕਾਰੀ ਸੰਬੰਧੀ ਇਕਸਾਰਤਾ ਨਹੀਂ ਰੱਖੀ ਜਾਂਦੀ। ਸ਼ੈਲੀ ਦੀ ਕਮੀ। ਡਾਇਰੀ ਵਿੱਚ ਆਮ ਤੌਰ 'ਤੇ ਸ਼ੈਲੀ ਦੀ ਘਾਟ ਹੁੰਦੀ ਹੈ।
ਹਾਂਜੀ, ਸ਼ੈਲੀ ਦੀ ਕਮੀ ਦੇ ਪੁਆਇੰਟ 'ਤੇ ਆਪਾਂ ਗੱਲ ਕਰ ਰਹੇ ਸੀ। ਡਾਇਰੀ ਵਿੱਚ ਆਮ ਤੌਰ 'ਤੇ ਸ਼ੈਲੀ ਦੀ ਘਾਟ ਹੁੰਦੀ ਹੈ ਕਿਉਂਕਿ ਡਾਇਰੀ ਵਿੱਚ ਲੇਖਕ ਦੇ ਨਿੱਜ ਬਾਰੇ ਬਹੁਤ ਕੁਝ ਹੁੰਦਾ ਹੈ। ਲੇਖਕ ਉਸ ਵਿੱਚ ਆਪਣੇ ਗਮ, ਦੁੱਖ, ਮਜਬੂਰੀਆਂ, ਦੂਜਿਆਂ ਦੀਆਂ ਵਧੀਕੀਆਂ, ਦੂਜਿਆਂ ਦਾ ਮਨ ਮੁਟਾਵ, ਪੜ੍ਹੀਆਂ ਲਿਖਤਾਂ ਦੇ ਆਪਣੇ ਮਨ 'ਤੇ ਪਏ ਪ੍ਰਭਾਵਾਂ ਨੂੰ ਦਰਜ ਕਰਦਾ ਹੈ। ਇਸ ਲਈ ਇਸ ਵਿੱਚ ਸ਼ੈਲੀ ਦਾ ਵਧੇਰੇ ਧਿਆਨ ਨਹੀਂ ਰੱਖਿਆ ਜਾਂਦਾ। ਆਲੋਚਨਾ, ਆਤਮਲੋਚਨ। ਆਤਮਲੋਚਨ, ਡਾਇਰੀ ਲਿਖਣ ਵਾਲੇ ਵਿਅਕਤੀ ਡਾਇਰੀ ਆਤਮਲੋਚਨ ਕਰਦਾ ਹੈ। ਸਾਰਾ ਦਿਨ ਉਹ ਆਪਣੇ ਦੁਆਰਾ ਕੀਤੇ ਹੋਏ ਚੰਗੇ ਬੁਰੇ ਕੰਮਾਂ ਦੀ ਚਰਚਾ ਕਰਦਾ ਰਹਿੰਦਾ ਹੈ ਤਾਂ ਕਿ ਉਹ ਆਪਣਾ ਸੁਧਾਰ ਕਰ ਸਕੇ। ਇਕੱਲੇਪਣ ਤੋਂ ਜਾਣੂ। ਆਧੁਨਿਕ ਸਮੇਂ ਦੀ ਮਸ਼ੀਨੀ ਸੱਭਿਅਤਾ ਨੇ ਲੋਕਾਂ ਨੂੰ ਇਕੱਲੇਪਨ ਦਾ ਵਾਤਾਵਰਨ ਦਿੱਤਾ ਹੈ। ਉਸੇ ਕਾਰਨ ਇਕੱਲੇਪਨ ਦਾ ਮਹੱਤਵ ਵੱਧ ਗਿਆ ਹੈ। ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਇਕੱਲਾ ਹੈ। ਹਰੇਕ ਵਿਅਕਤੀ ਦਾ ਇਕੱਲਾਪਨ ਅਲੱਗ-ਅਲੱਗ ਪ੍ਰਕਾਰ ਦਾ ਹੈ। ਇੰਨਾ ਹੋਣ 'ਤੇ ਇੱਕ ਵਿਅਕਤੀ ਦੀ ਦੂਜੇ ਵਿਅਕਤੀ ਦੇ ਇਕੱਲਪਨ ਦੇ ਵਿੱਚ ਰੁਚੀ ਹੁੰਦੀ ਹੈ। ਇਸ ਲਈ ਉਹ ਦੂਜਿਆਂ ਦੇ ਇਕੱਲਪਨ ਤੋਂ ਜਾਣੂ ਹੋਣਾ ਚਾਹੁੰਦਾ ਹੈ। ਇਹ ਉਸਦੀ ਸਮਾਜ ਵਿੱਚ ਰਹਿੰਦੇ ਹੋਏ ਮੰਗ ਵੀ ਹੈ। ਇਸ ਲਈ ਡਾਇਰੀ ਸਭ ਤੋਂ ਉੱਤਮ ਮਾਧਿਅਮ ਮੰਨੀ ਜਾਂਦੀ ਹੈ। ਸਿੱਟਾ: ਉੱਪਰ ਦਿੱਤੇ ਵੇਰਵੇ ਨੂੰ ਦੇਖਦੇ ਅਸੀਂ ਆਖ ਸਕਦੇ ਹਾਂ ਕਿ ਵੱਖ-ਵੱਖ ਵਿਦਵਾਨਾਂ ਨੇ ਡਾਇਰੀ ਨੂੰ ਆਪਣੇ ਆਪਣੇ ਢੰਗ ਦੇ ਨਾਲ ਪਰਿਭਾਸ਼ਿਤ ਕੀਤਾ ਹੈ। ਦੂਜੇ ਸਾਹਿਤ ਰੂਪਾਂ ਵਾਂਗ ਡਾਇਰੀ ਦੀ ਆਪਣੀ ਪ੍ਰਕਿਰਤੀ ਹੁੰਦੀ ਹੈ ਜੋ ਇਸ ਨੂੰ ਬਾਕੀ ਵਾਰਤਕ ਰੂਪਾਂ ਨਾਲੋਂ ਵਖਰਿਆਉਂਦੀ ਹੈ। ਹੁਣ ਡਾਇਰੀ ਦੇ ਜੋ ਤੱਤ ਨੇ, ਉਹਨਾਂ ਨੂੰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਲੈਂਦੇ ਹਾਂ। ਨਿੱਜੀ ਜੀਵਨ ਦਾ ਇਸ ਦੇ ਵਿੱਚ ਚਿੱਤਰਣ ਹੁੰਦਾ ਹੈ, ਵਿਭਿੰਨਤਾ ਹੁੰਦੀ ਹੈ, ਜੀਵਨ ਦਾ ਮੁਲਾਂਕਣ ਹੁੰਦਾ ਹੈ, ਕਲਾਤਮਕ ਵਿਧੀਆਂ ਦੀ ਇਸ 'ਚ ਕਮੀ ਹੁੰਦੀ ਹੈ, ਇਕਸਾਰਤਾ ਦੇ ਵੱਲੋਂ ਬੇਧਿਆਨੀ ਹੁੰਦੀ ਹੈ, ਸ਼ੈਲੀ ਦੀ ਕਮੀ ਹੁੰਦੀ ਹੈ, ਆਤਮਲੋਚਨ ਹੁੰਦਾ ਇਸ 'ਚ, ਇਕੱਲੇਪਨ ਤੋਂ ਜਾਣੂ ਕਰਵਾਉਂਦੀ ਹੈ। ਤੇ ਨੈਕਸਟ ਸਿੱਟਾ ਤੁਸੀਂ ਇਹਨਾਂ ਸਾਰਿਆਂ ਦੇ ਆਧਾਰ 'ਤੇ ਪੁਆਇੰਟਾਂ 'ਤੇ ਲਿਖਣਾ ਹੈ। Thank you.